ਇਕਾਹਠ ਰੁਪਏ ਜਿਹੜੇ ਗੰਨੇ ਦੇ ਆ, ਉਹ ਗੰਨੇ ਦੇ ਇਕਾਹਠ ਰੁਪਏ ਪਾ ਦੋ, ਅਸੀਂ ਸਰਕਾਰ ਕੋਲ ਲੈਣੇ ਆ, ਮਿੱਲਾਂ ਵਾਲਿਆਂ ਦੇ ਦਿੱਤੇ ਆ।
ਹਾਂ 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 ਹਾਂ
ਉਹਨੂੰ ਇਹ ਨਹੀਂ ਪਤਾ ਜੀ ਪੈਸੇ ਸਰਕਾਰ ਨੇ ਦੇਣੇ ਕਿ ਮਿੱਲ ਨੇ ਦੇਣੇ ਆ, ਤਾਂ ਮੈਂ ਮਿੱਲਾਂ ਵਾਲਿਆਂ ਨੂੰ ਸੱਦ ਕੇ ਮੀਟਿੰਗ ਕਰੂੰਗਾ।
ਸੋ ਤੇ ਤੁਸੀਂ
ਤੇ ਅਸੀਂ ਆਖਿਆ ਜੀ ਪੈਸੇ ਤੁਸੀਂ ਦੇਣੇ ਆ, ਮਿੱਲ ਵਾਲੇ ਨੇ ਨਹੀਂ ਦੇਣੇ। ਫਿਰ ਆਂਦਾ ਮੈਂ
ਸਰ ਇੱਕ
ਹੁਣ ਇੱਥੇ ਮੇਰੀ ਗੱਲ ਸੁਣ, ਹੁਣ ਇੱਥੇ ਗੰਨਿਆਂ ਵਾਲਿਆਂ ਦੀ ਪਿੱਛੇ ਵੀ ਸੀ ਉਹ ਮੁੰਡਾ ਨੇਪਾਲ ਸਿੰਘ, ਕਿੱਧਰ ਹੈ?
ਕੋਸ਼ਿਸ਼ ਕਰਦਾ ਜੀ।
ਹਾਂਜੀ ਹਾਂਜੀ ਸਰ।
ਹਾਂਜੀ ਹਾਂਜੀ
ਤੂੰ ਡਿਮਾਂਡ ਕੀਤੀ ਹੈ, ਕਿੱਥੇ ਗਿਆ ਉਹ?
ਹਾਂਜੀ ਹਾਂਜੀ।
ਉਹ ਤੁਹਾਡੀ ਗੰਨੇ ਦੀ ਡਿਮਾਂਡ ਹੀ ਹੈ ਨਾ ਅੱਜ।
ਹਾਂਜੀ ਹਾਂਜੀ।
ਬਿਲਕੁਲ ਇਕੱਠੇ ਆ ਜੀ।
ਵੇਖੋ, ਮੈਂ ਪੰਜਾਬ ਗਵਰਨਮੈਂਟ ਨੂੰ ਤੇ ਮਾਨ ਸਾਹਿਬ ਨੂੰ ਕਹੂੰਗਾ ਕਿ ਮਾਨ ਸਾਹਿਬ, ਆੜਾ ਆਪਣਾ ਹੈਲੀਕਾਪਟਰ ਦੀ ਲੋੜ ਨਹੀਂ ਕਿਸਾਨਾਂ ਨੂੰ। ਕਿਸਾਨਾਂ ਨੂੰ ਲੋੜ ਹੈ ਕਿ ਜਿੱਥੋਂ ਆ ਪਾੜ ਪਏ ਨੇ, ਮੇਰੇ ਏਰੀਏ ਚਾਰ ਜਗ੍ਹਾ ਹਰ ਸਾਲ ਪਾੜ ਪਏ। ਪਹਿਲੇ ਤਾਂ ਦੱਸੋ ਕਿ ਢਾਈ ਸੌ ਕਰੋੜ ਰੁਪਈਆ ਤੁਹਾਡੇ ਇਰੀਗੇਸ਼ਨ ਮਹਿਕਮੇ ਨੇ ਖਰਚ ਕਿੱਥੇ ਕੀਤਾ? ਜੇ ਇਮਾਨਦਾਰੀ ਨਾਲ ਚਾਹੁੰਦਾ ਤੇ ਹਾਈ ਲੈਵਲ ਇਨਕੁਆਇਰੀ ਕਰ, ਕੋਈ ਸਿੰਗਲ ਡਰੇਨ ਨਿਰੀਆਂ ਫੋਟੋਆਂ ਖਿਚਾ ਕੇ ਵਾਪਸ ਚਲੇ ਗਏ। ਸਾਡੀ ਫੇਰ ਉੱਥੋਂ ਤੁਸੀਂ ਚੌਥੀ ਵਾਰ ਡਿੱਗੀ। ਇਹਨਾਂ ਮੇਰੇ ਏਰੀਏ ਦੇ ਲੋਕਾਂ ਨੇ, ਗੋਇਲ ਸਾਹਿਬ ਇਰੀਗੇਸ਼ਨ ਮਿਨਿਸਟਰ ਪਰਸੋਂ ਆਏ ਸੀ, ਪਰਸੋਂ ਸਵਾਲ ਕੀਤਾ ਕਿ ਇਕਾਹਠ ਰੁਪਈਆ ਜਿਹੜਾ ਗਵਰਨਮੈਂਟ ਨੇ ਕੋਆਪਰੇਟਿਵ ਮਿੱਲਾਂ ਦੇ ਆਪਣਾ ਹਿੱਸਾ ਪਾਣਾ ਕਿਸਾਨਾਂ ਦਾ, ਜਿਹੜਾ ਕਮਾਦ ਦਾ, ਉਹ ਦੱਸੋ ਕਦੋਂ ਪਾਓਗੇ? ਉਹਨੂੰ ਇਸ ਗੱਲ ਦਾ ਇਲਮ ਹੀ ਹੈ ਨਹੀਂ ਸੀ। ਤੂੰ ਕਿਸਾਨਾਂ ਨਾਲ ਤਾਂ ਵਾਹ, ਇਹਨਾਂ ਲੋਕਾਂ ਦਾ ਕੋਈ ਨਹੀਂ ਹੈ। ਤਾਂ ਮੈਂ ਮਾਨ ਸਾਹਿਬ ਨੂੰ ਕਹੂੰਗਾ, ਲੋਕਾਂ ਨੂੰ ਰਾਹਤ, ਪਹਿਲੀ ਰਾਹਤ ਇਹ ਦਿਓ, ਤੁਸੀਂ ਪ੍ਰਾਈਵੇਟ ਮਿੱਲਾਂ ਨੂੰ ਪੈਸੇ ਪਾਤੇ, ਜਿਹੜੀਆਂ ਸਰਕਾਰੀ ਮਿੱਲਾਂ ਜਿਹਨੂੰ ਪਹਿਲੇ ਪੈਸੇ ਪਾਣੇ ਚਾਹੀਦੇ ਸੀ, ਪ੍ਰਾਈਵੇਟ ਮਿੱਲਾਂ ਨੂੰ ਬਾਅਦ ਦੇਣੇ ਚਾਹੀਦੇ ਸੀ। ਆਪਣੀਆਂ ਸਰਕਾਰੀ ਮਿੱਲਾਂ ਨੂੰ ਰੋਕ ਲਏ ਤੇ ਪ੍ਰਾਈਵੇਟ ਮਿੱਲਰਸ ਨੂੰ ਪੈਸੇ ਪਾ ਦਿੱਤੇ। ਇਹੀ ਗੱਲ ਹੈ ਨਾ ਤੁਹਾਡੀ?
ਨਹੀਂ ਸਾਹਿਬ ਜੀ, ਅਸੀਂ ਪ੍ਰਾਈਵੇਟ ਵਾਲੇ ਹਾਂ।
ਯਾਰ, ਉੱਥੇ ਤੁਹਾਡਾ ਪ੍ਰਾਈਵੇਟ ਮਿੱਲਾਂ ਨੂੰ ਪਏ ਨੇ, ਜਿਹੜੇ ਤੁਹਾਡੇ ਸਹਿਕਾਰੀ ਮਿੱਲਾਂ ਉਹਨਾਂ ਨੂੰ ਨਹੀਂ ਪਏ। ਹੋਰ ਕੀ ਹੈ ਤੁਹਾਡਾ ਇਹੀ?
ਨਹੀਂ, ਇਕਾਹਠ ਰੁਪਏ ਜਿਹੜੇ ਦੇਣੇ ਆ ਜੀ,
ਹਾਂ
ਸਬਸਿਡੀ
ਇਕਾਹਠ ਰੁਪਈਆ ਸਾਡੇ ਗੰਨੇ ਦੀ ਇਕਾਹਠ ਰੁਪਈਏ, ਇਕਾਹਠ ਰੁਪਈਏ ਪੰਜਾਹ ਪੈਸੇ ਜਿਹੜੇ ਉੱਪਰਲੇ ਦੇਣੇ ਆ,
ਪੰਜਾਹ ਪੈਸੇ
ਹਾਂ ਹਾਂ ਉਹ ਸਰਕਾਰ ਨੇ ਦੇਣੇ ਨੇ।
ਉਹ ਸਰਕਾਰ ਨੇ ਦੇਣੇ ਆ ਜੀ, ਸਰਕਾਰੀ ਦੇ ਵੀ ਤੇ ਪ੍ਰਾਈਵੇਟ ਦੇ ਵੀ।
ਉਹ ਅਜੇ ਨਹੀਂ ਦਿੱਤੇ?
ਨਹੀਂ ਦਿੱਤੇ ਜੀ ਉਹ।
ਨਹੀਂ, ਬਟ ਪਹਿਲੇ ਤੇ ਕੁਝ ਪੈਸੇ ਜਿਹੜੇ ਨੇ ਉਹ ਤੇ ਇਹਨਾਂ ਨੇ ਪ੍ਰਾਈਵੇਟ ਮਿੱਲਾਂ ਨੂੰ ਪਹਿਲੇ ਪਾਤੇ ਸੀ।
ਉਹ ਉਹ ਨਹੀਂ ਜੀ, ਥੋੜੇ ਪਾਏ ਆ, ਥੋੜੇ ਪਾਏ ਆ ਅਜੇ
ਥੋੜੇ ਪਾਏ, ਥੋੜੇ ਥੋੜੇ ਪਾਏ ਸਰ। ਪਤਾ ਕੀ, ਬਾਰਾਂ ਬਾਰਾਂ ਹਜ਼ਾਰ ਰੁਪਇਆ ਇੱਕ ਪਰਚੀ ਦਾ ਬੰਦਾ, ਹਰ ਕਿਸਾਨ ਦਾ ਘੱਟੋ ਘੱਟ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਫਸਿਆ। ਹੁਣ ਜਿਹੜੀ ਹਾਲਤ ਹੋ ਗਈ ਸਾਡਾ ਦਰਿਆਓਂ ਪਾ- ਸਭ ਤੋਂ ਜਿਹੜੀ ਗੱਲ ਹੈ ਨਾ ਸਰ ਕਰਨ ਵਾਲੀ, ਇਹ ਗੰਨੇ ਦੀ ਫਸਲ ਨੂੰ ਫਸਲ ਨਹੀਂ ਮੰਨਦੇ। ਪਿਛਲੀ ਵਾਰੀ ਇਹਨਾਂ ਪੰਜ ਹਜ਼ਾਰ ਰੁਪਇਆ ਸਿਰਫ ਮਤਲਬ ਪਾਇਆ ਗੰਨੇ ਦਾ ਖਰਾਬਾ, ਯਾਨੀ ਕਿ ਚਾਲੀ ਹਜ਼ਾਰ ਰੁਪਇਆ ਗੰਨਾ ਲਾਉਣ ਤੇ ਖਰਚਾ ਆ ਜਾਂਦਾ। ਇਹ ਸਰਕਾਰ ਦੀ ਪਾਲਿਸੀ ਜਿਹੜੀ ਹੈ ਨਾ ਸਰ,
ਕਈਆਂ ਦਾ ਪਾਇਆ ਨਹੀਂ।
ਪੱਚੀ ਹਜ਼ਾਰ ਤੇ ਗੰਨੇ ਦਾ ਕੱਲਾ ਤੁਹਾਡੇ ਬੀਜ ਦਾ ਖਰਚਾ ਹੈ, ਕੱਲਾ ਬੀਜ ਦਾ ਖਰਚਾ ਹੀ ਹੈ ਵੱਖ।
ਬੀਜ ਬੀਜ ਦਾ ਮਤਲਬ ਸਰਕਾਰ ਦੀ ਜਿਹੜੀ ਪਾਲਿਸੀ ਹੈ ਨਾ, ਇੱਕ ਪਾਸੇ ਕਹਿੰਦੀ ਹੈ ਡ- ਬਦਲੋ, ਇੱਕ ਪਾਸੇ ਕਹਿੰਦੀ ਹੈ ਵੀ ਗੰਨਾ ਲਾਣਾ ਬੰਦ ਕਰ ਦਿਓ। ਸਾਨੂੰ ਇੰਨਾ ਕੁ ਪਰੇਸ਼ਾਨ ਕਰਤਾ।
ਡਿਵਰਸੀਫਿਕੇਸ਼ਨ, ਬਦਲੋ ਦਾ ਮਤਲਬ ਡਿਵਰਸੀਫਿਕੇਸ਼ਨ ਕਿ
ਹਾਂ,
ਹਾਂਜੀ,
ਝੋਨਾ ਤੇ ਕਣਕ ਛੱਡੋ ਤੇ ਕਮਾਦ ਨੂੰ ਆਓ,
ਕਮਾਦ ਨੂੰ ਲਾਓ।
ਸਾਨੂੰ
ਤੇ ਕਮਾਦ ਦਾ ਪੰਜ ਰੁਪਏ ਪੰਜ ਹਜ਼ਾਰ ਹੀ ਦਿੰਦੇ ਨੇ।
ਕੋਈ ਨਹੀਂ ਦਿੱਤਾ ਪਿਛਲੀ ਵਾਰੀ,
ਪੰਜ ਹਜ਼ਾਰ ਰੁਪਏ ਜੀ ਉਹ ਗਰਦੌਰੀ ਵਿੱਚ ਜਿਹੜਾ ਖਰਾਬਾ ਮਿਲਿਆ ਨਾ, ਉਹ
ਹਾਂ ਹਾਂ
ਪਾਇਆ ਨਹੀਂ ਕਈਆਂ ਦਾ।
ਪੰਜ ਕਈ ਜਿਹਨਾਂ ਨੂੰ ਮਿਲਿਆ।
ਬੇਟਾ, ਪਿਛਲੀ ਮੇਰੀ ਸੁਣ, ਪਿਛਲੀ ਵਾਰ ਇਹਨਾਂ ਨੇ ਦਿੱਤਾ ਹੀ ਪੈਂਹਠ ਸੌ ਹੈ,
ਹਾਂਜੀ,
ਹਾਂਜੀ,
ਪੈਂਹਠ ਸੌ ਰੁਪਏ। ਹਾਂ, ਉਹੀ ਪੈਂਹਠ ਸੌ।
ਉਹਦੇ ਚ ਹੀ ਉਹ ਪੈਂਹਠ ਸੌ ਰੁਪਈਆ ਦੇ ਦਿੱਤਾ। ਸੋ ਗੱਲ ਇਸ ਤਰ੍ਹਾਂ ਹੈ, ਇਹ ਗੱਲ ਕੇਜਰੀਵਾਲ ਨੇ ਤੇ ਭਗਵੰਤ ਨੇ ਕਹੀ ਸੀ, ਪਿਛਲੀਆਂ ਸਰਕਾਰਾਂ ਦਿੰਦੀ ਰਹੀਆਂ ਪੰਦਰਾਂ ਸੋਲਾਂ ਸਤਾਰਾਂ ਹਜ਼ਾਰ, ਇਹਨਾਂ ਕਿਹਾ ਅਸੀਂ ਪੰਜਾਹ ਦੇਵਾਂਗੇ ਤੇ
ਪੰਜਾਹ ਦੋ
ਗੱਲਾਂ ਵਾਲੀ
ਗਰਦੌਰੀ ਅਸੀਂ ਬਾਅਦ ਚ ਕਰਾਂਗੇ, ਪੈਸੇ ਪਹਿਲੇ ਆ ਜਾਣਗੇ। ਉਹ ਅਸੀਂ ਕਹਿੰਦੇ ਆ ਗਰਦੌਰੀ ਵੀ ਹੁੰਦੀ ਰਹੇਗੀ, ਅੱਧੇ ਪੈਸੇ ਹੀ ਦੇ ਦਿਓ।
ਪਹਿਲੇ ਕਿਸਾਨ ਦੇ ਹਾਂਜੀ
ਘੱਟ ਤੋਂ ਘੱਟ ਪੰਜਾਹ ਹਜ਼ਾਰ ਰੁਪਇਆ ਫੀ ਕਿੱਲੇ ਦਾ ਕੱਲ ਮੈਂ ਡਿਮਾਂਡ ਕੀਤੀ। ਜਿੱਥੇ ਟੋਟਲ ਫਸਲ ਖਰਾਬ ਹੋ ਗਈ ਹੈ ਉੱਥੇ ਇਕਵੰਜਾ ਹਜ਼ਾਰ ਰੁਪਇਆ, ਜਿੱਥੇ ਪਾਰਸ਼ਲ ਲਾਸ ਹੈ, ਜੇ ਆਪਣਾ ਕਮਾਦ ਜੇ ਬਚ ਜਾਂਦਾ ਥੋੜਾ ਮੋਟਾ ਫੇਰ ਵੀ ਅੱਧਾ ਨੁਕਸਾਨ ਹੋ ਗਿਆ, ਉਹਦੇ ਚ ਇਕੱਤੀ ਹਜ਼ਾਰ।
ਹਾਂਜੀ ਹਾਂਜੀ ਥੋੜਾ ਬਹੁਤਾ। ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਅਸੀਂ ਮੰਗ ਕੀਤੀ ਕਿ ਪੰਜ ਹਜ਼ਾਰ ਨਹੀਂ, ਇਕੱਤੀ ਮਿਨੀਮਮ ਦਿਓ। ਉਹ ਇਹ ਪਾਰਸ਼ਲ ਨੁਕਸਾਨ, ਜੇ ਫਸਲ ਫੇਰ ਅੱਧ ਪਚੱਧ ਬਚਦੀ ਹੈ, ਜੇ ਪੂਰੀ ਖਤਮ ਹੋ ਜਾਂਦੀ ਹੈ ਤੇ ਫੇਰ ਇਕਵੰਜਾ ਹਜ਼ਾਰ।
ਵੱਧਦੀ ਹੈ। ਹਾਂਜੀ,
ਸਾਡੇ ਤੇ ਸਰ
ਇਹ
ਇਕਵੰਜਾ ਸੌ ਰੁਪਈਆ ਦੇਣਾ ਜੀ ਇਹਨੇ ਅਰਕਾ, ਉਹ ਵੀ ਨਹੀਂ ਦੇਣਾ ਜੀ।
ਜੇ ਸੜਕ ਜੇ ਪੈਸੇ ਮੰਗਦੇ ਆ ਨਾ, ਸਾਡੇ ਤੇ ਜਾਂ ਪਰਚਾ ਹੁੰਦਾ।
ਇਕਵੰਜਾ ਹਜ਼ਾਰ ਤੇ ਬੜੀ ਦੂਰ ਹੈ ਜੀ, ਇਕਵੰਜਾ ਸੌ ਰੁਪਈਆ ਦੇਣਾ ਇਹਨਾਂ ਨੇ।
ਅਸੀਂ ਬੜਾ ਬੜੀਆਂ ਸਰਕਾਰਾਂ ਹਟਾਈਆਂ, ਬੜਾ ਕੁਝ ਦੇਖਿਆ, ਧਰਨਾ ਲਾਉਂਦੇ ਸੀਗੇ, ਸਾਡਾ ਰਾਈਟ ਬੰਦਾ ਜਦੋਂ ਹੱਕ ਨਾ ਮਿਲੇ ਤੇ ਸਾਨੂੰ ਧੱਕੇ ਨਾਲ ਚੁੱਕ ਕੇ ਸਾਡੇ ਕਿਸਾਨਾਂ ਦੇ ਪਰਚੇ ਕੀਤੇ ਜਾਂਦੇ, ਸਾਡੇ ਹੱਕ ਨਹੀਂ ਦਿੱਤੇ ਜਾਂਦੇ। ਇੱਕ ਸਾਲ ਫਸਲ ਦੇ ਪੈਸੇ ਜੱਟ ਨੂੰ ਦਸ ਹਜ਼ਾਰ ਬਚਣਾ ਸੀਗਾ। ਸਰਕਾਰ ਦੀ ਮੈਂ ਕਹਿੰਦਾ ਵੀ ਇਸ ਤੋਂ ਵੱਡੀ ਨਮੋਸ਼ੀ ਵਾਲੀ ਗੱਲ ਕੋਈ ਨਹੀਂ।
ਬਾਜਵਾ ਸਾਹਿਬ, ਕੋਆਪਰੇਟ ਮਿੱਲਾਂ ਦੇ ਇਹਨਾਂ ਨੇ ਪੈਸੇ ਦੇ ਦਿੱਤੇ ਨੇ, ਜਿਹੜੀਆਂ ਜਿੰਨੀਆਂ ਕੋਆਪਰੇਟ ਮਿੱਲਾਂ ਸਰਕਾਰੀ ਨੇ, ਉਹ ਇਕਾਹਠ ਰੁਪਏ ਜਿਹੜੀ ਸਬਸਿਡੀ ਦੇਣੀ ਉਹ ਦੇਤੀ ਪੰਜਾਬ ਸਰਕਾਰ ਨੇ।
ਹਾਂ ਹਾਂ,
ਸਿਰਫ ਪ੍ਰਾਈਵੇਟ ਮਿੱਲਾਂ ਦੀ ਨਹੀਂ ਦਿੱਤੀ,
ਪ੍ਰਾਈਵੇਟ ਰਹਿੰਦੀ ਹੈ।
ਜਾਣ ਕੇ ਰੱਖੇ ਇਹਨਾਂ ਨੇ।
ਪ੍ਰਾਈਵੇਟਾਂ ਦੀ ਨਹੀਂ ਦਿੱਤੀ।
ਮੈਨੂੰ ਤੇ ਉਲਟਾ ਦੱਸਿਆ
ਨਹੀਂ ਨਹੀਂ ਨਹੀਂ, ਪ੍ਰਾਈਵੇਟ ਦੀ ਨਹੀਂ
ਨਹੀਂ ਨਹੀਂ
ਇਹ ਪ੍ਰਾਈਵੇਟ ਇਹ ਹੈ ਹੀ ਪ੍ਰਾਈਵੇਟ ਮਿਲਾਂ ਜੀ।
ਦਿੱਤੀ।
ਮੈਨੂੰ ਜਿਹੜੇ ਬੰਦਿਆਂ ਦੱਸਿਆ, ਮੈਨੂੰ ਤੇ ਇਹ ਦੱਸਿਆ ਕਿ ਉਹ
ਪਰਸੋਂ ਚੌਥ
ਨਹੀਂ ਨਹੀਂ, ਇਹਨਾਂ ਨੇ ਨਾ ਨਾ,
ਪਹਿਲੇ ਪ੍ਰਾਈਵੇਟ ਨੂੰ ਦੇ ਦਿੱਤੇ।
ਨਹੀਂ ਨਹੀਂ ਜੀ, ਪ੍ਰਾਈਵੇਟ
ਆ ਪਰਸੋਂ ਚੌ
ਅਸੀਂ ਤਾਂ ਗੰਨਾ ਪ੍ਰਾਈਵੇਟ ਵੇਚਿਆ ਜੀ ਸਾਰਾ ਹੀ,
ਦਿੱਤੇ ਨਹੀਂ ਜੀ।
ਇਹ ਦੁਬਾਰਾ
ਹੁਣ ਮਿਲ ਹੀ ਪ੍ਰਾਈਵੇਟ ਪੈਂਦੀ ਆ ਜੀ।
ਬਾਜਵਾ ਸਾਹਿਬ, ਇੱਕ ਇੱਕ ਜਿਹੜੇ ਜਿਹੜੇ ਹੜ੍ਹ ਪੀੜਤ ਲੋਕ ਆ ਨਾ ਸਾਡੇ, ਜਦੋਂ ਇੱਥੋਂ ਚੱਲ ਜਦੋਂ ਫੁਰਲਾਂ ਦੇ ਲੋਕ ਜਿਹੜੇ ਆ ਵਿਚਾਰੇ ਵਿੱਚ ਰਹਿੰਦੇ ਸੀ ਜੀ, ਉਹ ਲਗਭਗ ਬਾਹਰ ਆਏ ਆ।
ਦੁਬਾਰਾ ਡਿਲੀਟ ਕਰਾ ਕੇ।
ਉਹਨਾਂ ਦਾ ਇੱਕ ਜਿਹੜੇ ਸਭ ਤੋਂ ਮਾੜੀ ਗੱਲ ਜਿਹੜੀ ਸਾਡੇ ਇਲਾਕੇ ਦਾ ਲਗਭਗ ਚਾਰਾ ਖਤਮ ਹੋ ਗਿਆ, ਕਿਉਂਕਿ ਅਸੀਂ ਤੇ ਜਿਹੜਾ ਲੀਡਰ ਜਿਹਦਾ ਆ ਕੇ ਪੁੱਛਿਆ ਉਹਨੂੰ ਹੀ ਕਹਿਣਾ ਹੁੰਦਾ ਜੋ ਵੀ ਸਾਡੀ ਲੋੜ ਹੈ। ਇਹ ਇਹਦਾ ਇਹਨਾਂ ਚੀਜ਼ਾਂ ਵੱਲ ਦੇਖ ਕੇ ਕੋਈ ਨਾ ਕਿਸੇ ਬੰਦੇ ਡਿਊਟੀ ਲਾਓ ਵੀ ਕਿਸਾਨਾਂ ਨੂੰ ਥੋੜਾ ਬਹੁਤਾ ਜਿਹੜਾ ਚਾਰੇ ਦਾ ਪ੍ਰਬੰਧ ਹੋ ਸਕੇ।
ਚਾਰੇ ਦਾ ਪ੍ਰਬੰਧ ਕਰੀਏ।
ਬਿਲਕੁਲ ਬਿਲਕੁਲ, ਜਿਹੜੇ ਆ ਨਾ ਇਲਾਕੇ, ਜਿਹੜੇ ਇਲਾਕੇ ਦੇ ਬਚ ਗਏ ਆ, ਪਰ ਜਿਹੜੇ ਲੋਕ ਆ, ਬੰਦਾ ਤੇ ਰੋਟੀ ਕਿਤੋਂ ਇੱਥੋਂ ਨਾ ਤੇ ਉੱਥੋਂ ਖਾ ਲੂ, ਤੇ ਜਿਹੜੇ ਬੰਦੇ ਦਾ ਡੰਗਰ ਲੋਕਾਂ ਦੇ ਪਾਣੀ ਚੋਂ ਕੱਢ ਕੇ ਲਿਆਂਦੇ ਆ, ਉਹਨਾਂ ਡੰਗਰਾਂ ਦਾ ਚਾਰੇ ਦਾ ਵੀ ਔਖਾ।
ਹਾਂਜੀ, ਅਗਲੇ ਇਲਾਕੇ ਜੀ, ਅਜੇ ਸਾਡਾ ਇਲਾਕਾ ਬਚਿਆ ਜੀ, ਇਹ ਤਾਂ ਠੀਕ ਹੈ।
ਇਹ ਤੁਸੀਂ ਵਿਜ਼ਿਟ ਵਿਜ਼ਿਟ ਕਰਕੇ ਜ਼ਰੂਰ ਜਾਇਓ, ਤੇ ਸੜਕ ਤੇ ਬਹਿਣਾ ਬੜਾ ਔਖਾ।
ਚਲੋ ਮੈਂ
ਇਹਦਾ ਜੀ ਮੇਨ ਗੱਲ ਸਾਡੀ ਤੇ ਇਹ ਆ ਕਿ ਆਉਣ ਵਾਲੇ ਸਮੇਂ 'ਚ ਗੁਰੂ ਰਾਮਦਾਸ ਕਿਰਪਾ ਕਰੇ ਤੁਹਾਡੀ ਸਰਕਾਰ ਆਉਂਦੀ ਹੈ, ਤੁਸੀਂ ਕਿਤੇ ਮੁੱਖ ਮੰਤਰੀ, ਅਸੀਂ ਤੇ ਕਹਿੰਦੇ ਭਰੋਂ ਇਲਾਕੇ ਦੀ ਮੰਗ ਇਹੋ ਹੀ ਆ, ਰੱਬ ਕਰੀ ਹਰ ਬੰਦਾ ਅਰਦਾਸ ਕਰਦਾ ਹਰ ਪਾਰਟੀ ਦਾ ਹੀ।
ਤੁਸੀਂ ਬੰਨੋ ਸਾਡੀ। ਹਾਂ, ਪਰ ਇੱਕ
ਇਹ ਨਹੀਂ ਵੀ ਤੁਹਾਨੂੰ ਜਿਹੜੇ ਕਾਂਗਰਸੀ ਵੋਟਾਂ ਪਾਉਂਦੇ ਉਹੀ, ਇੱਥੇ ਅਕਾਲੀ ਦਲ ਵੀ ਤੇ ਦੂਜੇ ਵੀ ਅਰਦਾਸ ਕਰਦੇ ਬਾਜਵਾ ਮੁੱਖ ਮੰਤਰੀ ਬਣਨ ਤੇ ਫਿਰ
ਬੋਲੇ ਸੋ ਨਿਹਾਲ।
ਜੇ ਕਿਤੇ ਤੁਸੀਂ ਸਰਕਾਰ ਮਹਾਰਾਜ ਕਿਰਪਾ ਕਰਦੀ ਆ, ਤੁਸੀਂ ਸਰਕਾਰ ਦੇ ਵਿੱਚ ਆਉਂਦੇ ਜੇ, ਅਸੀਂ ਤੁਹਾਡੇ ਕੋਲ ਇਹ ਆਸ ਰੱਖਣੇ ਆ ਵੀ ਫੱਤੂ ਬਰਕਤ ਤੋਂ ਲੈ ਕੇ ਤੇ ਬੁੱਢੇ ਬਾਲੇ ਤੱਕ ਜਿਹੜੀ ਧੂਸੀ ਆ ਪਰਲੇ ਪਾਸੇ ਇਹਨੂੰ ਲੱਗ ਜੇ ਜੀ ਪਿਚਿੰਗ ਪੱਥਰ ਦੀ, ਜੇ ਅਸੀਂ ਦਰਿਆ ਦੀ ਮਾਰ ਤੋਂ ਬਚ ਜਾਂਦੇ ਆ ਨਾ
ਇੱਕ ਪੱਥਰ ਲੱਗ ਜੇ ਵਧੀਆ ਹੋ ਜੇ।
ਤੇ ਫਿਰ
ਅਸੀਂ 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 ਕਰੋੜਪਤੀ ਹਾਂ, ਅਸੀਂ ਕਰੋੜਪਤੀ ਹਾਂ ਅਸੀਂ।
ਤੇ ਅਸੀਂ ਰੋਟੀ ਖਾ ਲੈਣੀ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਇਹ ਇਲਾਕੇ।
ਦੇਖੋ,
ਫੇਰ ਆ ਪਾਰ ਵਾਲੀ ਪੈਲੀ ਦਾ ਤੇ ਫੇਰ ਵੀ ਨੁਕਸਾਨ ਹੁੰਦਾ ਰਹਿਣਾ,
ਹਾਂਜੀ,
ਹਾਂ ਹਾਂ,
ਬਟ ਆ ਬਚ ਜਾਣਾ, ਅਗਲਾ ਪਾਸਾ
ਚਲੋ
ਸਰ
ਪਿੰਡ ਪੁੰਡ ਬਚ।
ਉਹ ਤੇ ਉਹ ਤੇ ਸਾਰੇ ਏਰੀਆ ਹੀ
ਘਰ ਬਾਜੇ ਨਿਆਣੇ ਬਾਜਣ, ਇੰਨਾ ਹੀ ਬੜਾ ਸਾਡੇ ਲਈ, ਨਿਆਣੇ
ਹਾਂ
ਹੁਣ ਧੂਸੀ ਦੇ ਅੰਦਰ ਜਿਹੜਾ ਉਹ ਤੇ ਏਰੀਆ ਦਰਿਆ ਦਾ ਹੀ,
ਬਾਜਣ।
ਆਹ ਤੇ ਹਾਂ ਦਰਿਆ ਦੇ
ਧੂਸੀ ਦੇ ਅੰਦਰ ਦਰਿਆ ਦਾ ਏਰੀਆ, ਦਰਿਆ ਨੇ ਆੜ ਦੇ ਵਿੱਚੋਂ ਦੀ ਜਾਣਾ ਨਹੀਂ, ਜਦੋਂ ਪਾਣੀ ਉੱਪਰੋਂ ਆਉਣਾ ਉਹਨੇ ਤੇ ਆਪਣਾ ਏਰੀਆ ਲੈਣਾ, ਪਰ ਜਿਹੜੀ ਮਾਰ ਸਾਨੂੰ ਧੂਸੀ ਟੁੱਟ ਕੇ ਪੈਣੀ ਆ ਨਾ,
ਬਿਲਕੁਲ, ਇਹਦਾ ਹੁਣ ਉਹਦਾ ਮਤਲਬ ਹੈ ਕਿ ਇੱਕੋ ਬਚਾਏ ਕਿ ਹੁਣ ਪੱਕੇ ਤੌਰ ਇਹਨੂੰ ਪੱਥਰ ਲੱਗ ਤੋਂ ਬਿਨਾਂ
ਇਹਨੂੰ ਪੱਥਰ ਲੱਗ ਜੇ,
ਬਿਲਕੁਲ ਬਿਲਕੁਲ
ਨਹੀਂ ਬਚਣਾ।
ਇਹ ਚਾਰ ਚਾਰ ਫੁੱਟ ਉੱਚੀ ਹੋ ਜੇ।
ਪਹਿਲੇ ਟਾਈਮ ਤੇ ਕੱਢ ਗਈ ਚਾਲੀ ਪੰਜਾਹ ਸੱਠ ਸਾਲ ਕੱਢ ਗਈ, ਉੱਨੀ ਸੌ ਬਾਹਠ ਚ ਬਣੀ ਸੀ ਜੋ ਵੱਡੇ ਬਾਦਲ ਸਾਹਿਬ
ਬਿਲਕੁਲ ਬਿਲਕੁਲ, ਬਾਅਦ ਚ ਬਣੀਆਂ। ਬਿਲਕੁਲ
ਇਹ ਵੀ ਅਜੇ ਤੁਹਾਂ ਸੜਕ ਪਿੱਛੇ
ਲਿਆਏ ਨੇ ਕੈਰੋ ਸਾਹਿਬ।
ਹੁਣ ਤੁਸੀਂ ਇਧਰੋਂ ਆਏ ਜੇ ਸਵਾਲਾਂ ਨੂੰ ਮੁੱਲਾ ਥਾਣੀ, ਉੱਥੇ ਤੁਸੀਂ ਵੇਖਦੇ ਆਏ ਜੇ ਬਰਕਤਾਂ ਫੱਤੂ ਭੱਜੀਆਂ ਨੂੰ ਪਿੱਛੇ ਵੀ ਪੰਦਰਾਂ ਪੰਦਰਾਂ ਫੁੱਟ ਨੀਵਾਂ ਪਾਣੀ ਹੈ ਉੱਥੋਂ ਤੁਸੀਂ ਦੇ ਨਾਲ, ਤੇ ਇੱਥੇ ਜੀ ਇਹ ਢਾਈ ਤਿੰਨ ਫੁੱਟ ਨੀਵਾਂ ਪਾਣੀ ਹੈ।
ਹਾਂ, ਇੱਧਰ ਵਧੀ ਜਾ ਰਿਹਾ।
ਇਹਦੇ ਕੱਲ ਦੇ ਕੱਲ ਦੇ ਸਾਰੇ ਮੁੰਡੇ ਨੌਜਵਾਨ ਲੱਗੇ ਆ।
ਇਹ ਕਰਕੇ ਕਿਰਪਾ ਕਰੋ ਜੀ ਸਾਰੇ।
ਤੇ ਇਹ ਹੈ ਵੀ ਮੈਂ ਇੱਕ ਬੇਨਤੀ ਹੋਰ ਕਰਨ ਲੱਗਾ, ਸਾਨੂੰ ਜਿਹੜੀ ਲੋੜ ਹੈ ਸਾਥ ਦੀ ਹੈ।
ਦੱਸੋ
ਜਿੰਨੇ ਤੁਹਾਡੇ ਬੰਦੇ ਆ ਨਾ ਕਾਂਗਰਸੀ ਬੰਦੇ ਖਾਸ, ਉਹਨਾਂ ਨੂੰ ਕਹੋ ਵੀ ਸਾਡੇ ਨਾਲ ਇੱਥੇ ਬੋਰੇ ਭਰਾਉਣ ਤੇ ਜ਼ਰੂਰ ਬੰਦੇ ਭੇਜੋ, ਕਿਉਂਕਿ ਮੈਂ ਇੱਕ ਬੇਨਤੀ, ਇਹ ਮੇਰਾ ਗੁੱਸਾ ਨਾ ਕਰਿਓ, ਅੱਜ ਤੁਹਾਡੇ ਨਾਲ ਪਹੁੰਚੇ ਜੇ ਕਈ ਬੰਦੇ ਇਹ ਤੇ ਘਰੋਂ ਨਹੀਂ ਨਿਕਲਦੇ।
ਦੱਸੋ ਹੁਣ ਇੱਕ ਮਿੰਟ। ਹਾਂ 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 ਹਾਂ।
ਇਹ।